ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। Daily Post Punjab Haryana Himachal ਦੇਖ ਰਹੇ ਹੋ ਤੁਸੀਂ। ਮੈਂ ਵਿਸ਼ਾਖਾ ਸ਼ਰਮਾ ਸਾਡੇ ਇਸ ਖਾਸ ਪ੍ਰੋਗਰਾਮ ਸੰਜੀਵਨੀ ਵਿੱਚ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ। ਇਹ ਸ਼ੋਅ ਤੁਹਾਨੂੰ ਗੰਭੀਰ ਬਿਮਾਰੀਆਂ ਤੋਂ ਜਾਗਰੂਕ ਕਰਨ ਦੇ ਲਈ ਸਿਹਤ ਸੰਬੰਧੀ ਸਾਰੀ ਜਾਣਕਾਰੀ ਦਿੰਦਾ ਹੈ ਤਾਂ ਕਿ ਤੁਸੀਂ ਤੰਦਰੁਸਤ ਰਹੋ। ਅੱਜਕੱਲ ਮੌਸਮ ਬਦਲ ਰਿਹਾ ਹੈ ਤੇ ਠੰਡਕ ਦਾ ਅਹਿਸਾਸ ਹੋ ਰਿਹਾ ਹੈ, ਪਰ ਇਸ ਬਦਲਦੇ ਮੌਸਮ ਦੇ ਵਿੱਚ Influenza ਫਲੂ ਹੋਣ ਦੇ ਕਾਫੀ ਮਾਮਲੇ ਵੱਧਦੇ ਜਾ ਰਹੇ ਨੇ। ਸਾਹ ਦੀ ਇਨਫੈਕਸ਼ਨ ਹੋਣਾ, ਫਲੂ, ਖਾਂਸੀ ਤੇ ਜ਼ੁਕਾਮ ਤੇ ਵਾਇਰਲ ਬੁਖਾਰ ਹੋ ਰਿਹਾ ਹੈ। ਕੁਝ ਲੋਕ ਇਸ ਨੂੰ ਵਾਇਰਲ ਸਮਝ ਕੇ ਹਲਕੇ ਵਿੱਚ ਲੈਂਦੇ ਨੇ, ਪਰ ਇਹ ਅੱਗੇ ਜਾ ਕੇ ਨਿਮੋਨੀਆ ਦਾ ਰੂਪ ਵੀ ਲੈ ਸਕਦਾ ਹੈ। ਅਸੀਂ Influenza ਫਲੂ ਤੋਂ ਬਚਣ ਦੇ ਲਈ ਸਾਡੇ ਐਕਸਪਰਟ ਡਾਕਟਰ ਦੇ ਨਾਲ ਮੁਲਾਕਾਤ ਕਰਾਂਗੇ, ਉਹਨਾਂ ਨਾਲ ਗੱਲਬਾਤ ਕਰਾਂਗੇ, ਪਰ ਸਭ ਤੋਂ ਪਹਿਲਾਂ ਸਾਡੀ ਇੱਕ ਖਾਸ ਰਿਪੋਰਟ ਦੇਖ ਲੈਂਦੇ। ਜਦੋਂ ਹੀ ਮੌਸਮ ਬਦਲਦਾ ਹੈ ਤੇ ਥੋੜੀ ਠੰਡਕ ਦਾ ਅਹਿਸਾਸ ਹੁੰਦਾ ਹੈ, ਤਾਂ ਇਸ ਸਰਦ ਮੌਸਮ ਦੇ ਆਉਂਦਿਆਂ ਹੀ ਸਾਡਾ ਇਮਿਊਨ ਸਿਸਟਮ ਕਮਜ਼ੋਰ ਹੋ ਜਾਂਦਾ ਹੈ ਤੇ ਲੋਕਾਂ ਨੂੰ ਕਈ ਤਰ੍ਹਾਂ ਦੀਆਂ ਬਿਮਾਰੀਆਂ ਘੇਰ ਲੈਂਦੀਆਂ। ਇਹਨਾਂ ਵਿੱਚੋਂ ਇੱਕ ਹੈ ਸਾਹ ਦੀ ਇਨਫੈਕਸ਼ਨ, Influenza ਜਾਂ ਸੀਜ਼ਨਲ ਫਲੂ ਹੋਣਾ, ਜਿਸ ਵਿੱਚ ਖੰਘ, ਜ਼ੁਕਾਮ ਤੇ ਵਾਇਰਲ ਬੁਖਾਰ ਹੋਣ ਦੀ ਸਮੱਸਿਆ ਵੱਧ ਜਾਂਦੀ ਹੈ। ਬੱਚੇ ਹੋਣ ਜਾਂ ਵੱਡੇ, ਲਗਭਗ ਹਰ ਕੋਈ Influenza ਜਾਂ ਕਹਿ ਲਓ ਕਿ ਇਸ ਸੀਜ਼ਨਲ ਫਲੂ ਦਾ ਸ਼ਿਕਾਰ ਹੋ ਰਿਹਾ ਹੈ। ਇਸ ਬਿਮਾਰੀ ਤੋਂ ਬਚਾਅ ਦੇ ਲਈ WHO ਅਤੇ ਭਾਰਤ ਸਰਕਾਰ ਨੇ ਸਾਰਿਆਂ ਨੂੰ ਸਾਵਧਾਨੀ ਵਰਤਣ ਦੀ ਅਪੀਲ ਕੀਤੀ ਹੈ। ਮੌਸਮੀ ਫਲੂ ਇੱਕ ਛੂਤ ਦੀ ਬਿਮਾਰੀ ਹੈ ਅਤੇ ਖੰਘ ਜਾਂ ਛਿੱਕ ਰਾਹੀਂ ਇੱਕ ਵਿਅਕਤੀ ਤੋਂ ਦੂਜੇ ਵਿਅਕਤੀ ਵਿੱਚ ਫੈਲਦੀ ਹੈ। ਇੱਕ ਵਾਰ ਸੰਕਰਮਿਤ ਹੋਣ ਤੇ ਇਹ 5 ਤੋਂ 7 ਦਿਨਾਂ ਤੱਕ ਰਹਿੰਦਾ ਹੈ। ਇਹ ਕਿਸੇ ਵੀ ਉਮਰ ਤੇ ਕਿਸੇ ਵੀ ਸਥਿਤੀ ਵਿੱਚ ਹੋ ਸਕਦਾ ਹੈ। ਜੇਕਰ ਲੰਮੇ ਸਮੇਂ ਤੱਕ ਇਸ ਦਾ ਇਲਾਜ ਨਾ ਕੀਤਾ ਜਾਵੇ ਤਾਂ ਇਹ ਨਿਮੋਨੀਆ ਦਾ ਰੂਪ ਵੀ ਲੈ ਸਕਦਾ ਹੈ ਤੇ ਕਈ ਵਾਰ ਇਹ ਅੰਗ ਫੇਲ ਹੋਣ ਦਾ ਕਾਰਨ ਵੀ ਬਣ ਸਕਦਾ ਹੈ। ਲੋਕ ਇਸ ਨੂੰ ਮੌਸਮੀ ਬਿਮਾਰੀ ਮੰਨਦੇ ਨੇ, ਪਰ ਇਸ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ। Influenza ਫਲੂ ਦੇ ਲੱਛਣ: ਨਿੱਛਾਂ ਆਉਣੀਆਂ, ਕਈ ਦਿਨਾਂ ਲਈ ਸੁੱਕੀ ਖੰਘ ਲੱਗਣਾ, ਛਾਤੀ ਪੀੜ, ਨੱਕ ਵਗਣਾ, ਗਲੇ ਵਿੱਚ ਖਰਾਸ਼, ਭੁੱਖ ਘੱਟ ਲੱਗਣਾ, ਠੰਡ ਮਹਿਸੂਸ ਹੋਣਾ, ਬੁਖਾਰ ਅਤੇ ਬੇਚੈਨੀ ਹੋਣਾ, ਬਹੁਤ ਕਮਜ਼ੋਰੀ ਮਹਿਸੂਸ ਹੋਣਾ, ਥਕਾਵਟ ਹੋਣਾ, ਉਲਟੀਆਂ ਜਾਂ ਮਤਲੀ ਦੀ ਸਮੱਸਿਆ। Influenza ਫਲੂ ਹੋਣ ਤੇ ਕੀ ਕਰਨਾ ਚਾਹੀਦਾ ਹੈ? ਖੰਘਦੇ ਜਾਂ ਛਿੱਕਦੇ ਸਮੇਂ ਆਪਣੇ ਨੱਕ ਅਤੇ ਮੂੰਹ ਨੂੰ ਸਾਫ਼ ਕੱਪੜੇ ਜਾਂ ਰੁਮਾਲ ਨਾਲ ਢੱਕੋ। ਆਪਣੇ ਹੱਥਾਂ ਨੂੰ ਸਾਬਣ ਅਤੇ ਪਾਣੀ ਨਾਲ ਵਾਰ-ਵਾਰ ਸਾਫ਼ ਕਰੋ। ਸਾਹ ਦੀਆਂ ਬਿਮਾਰੀਆਂ ਤੋਂ ਪੀੜਤ ਮਰੀਜ਼ਾਂ ਦੇ ਨੇੜੇ ਜਾਣ ਤੋਂ ਪਰਹੇਜ਼ ਕਰੋ। ਆਪਣੀਆਂ ਅੱਖਾਂ, ਨੱਕ ਤੇ ਮੂੰਹ ਨੂੰ ਬਿਨਾਂ ਵਜ੍ਹਾ ਨਾ ਛੂਹੋ। ਭੀੜ ਵਾਲੀਆਂ ਥਾਵਾਂ ਤੇ ਜਾਣ ਤੋਂ ਪਰਹੇਜ਼ ਕਰੋ। ਘਰੋਂ ਬਾਹਰ ਜਾਂਦੇ ਸਮੇਂ ਮਾਸਕ ਪਹਿਨੋ। ਫਲੂ ਤੋਂ ਪੀੜਤ ਵਿਅਕਤੀ ਤੋਂ ਦੂਰੀ ਬਣਾਈ ਰੱਖੋ। ਲੋੜੀਂਦੀ ਨੀਂਦ ਲਓ ਤੇ ਤਣਾਅ ਤੋਂ ਦੂਰ ਰਹੋ। ਲੋੜੀਂਦੀ ਮਾਤਰਾ ਵਿੱਚ ਪਾਣੀ ਪੀਓ। ਪੌਸ਼ਟਿਕ ਭਰਪੂਰ ਤਾਜ਼ਾ ਭੋਜਨ ਖਾਓ। Influenza ਫਲੂ ਹਰ ਉਮਰ ਦੇ ਲੋਕਾਂ ਲਈ ਖਤਰਨਾਕ ਹੋ ਸਕਦਾ ਹੈ। 65 ਸਾਲ ਤੋਂ ਵੱਧ ਉਮਰ ਦੇ ਬਜ਼ੁਰਗ, ਦਮਾ, ਸ਼ੂਗਰ, ਗਰਭਵਤੀ ਔਰਤਾਂ, ਦਿਲ ਦੇ ਰੋਗ ਤੇ 5 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਨੂੰ ਫਲੂ ਦਾ ਜ਼ਿਆਦਾ ਖਤਰਾ ਹੁੰਦਾ ਹੈ। ਇਹਨਾਂ ਲੋਕਾਂ ਵਿੱਚ ਨਿਮੋਨੀਆ ਹੋਣ ਦੀ ਸੰਭਾਵਨਾ ਵੀ ਜ਼ਿਆਦਾ ਹੁੰਦੀ ਹੈ।
ਸੋ ਇਹ ਬਦਲਦਾ ਮੌਸਮ, ਜਿਸ ਤਰੀਕੇ ਤੁਸੀਂ ਰਿਪੋਰਟ ਦੇ ਵਿੱਚ ਦੇਖਿਆ, ਸਾਡੀ ਇਮਿਊਨਿਟੀ ਨੂੰ ਕਮਜ਼ੋਰ ਕਰਦਾ ਹੈ ਤੇ ਬਹੁਤ ਜਲਦੀ ਅਸੀਂ ਇਸ ਇਨਫਲੂਐਂਜ਼ਾ ਤੋਂ ਪ੍ਰਭਾਵਿਤ ਹੋ ਜਾਂਦੇ ਹਾਂ। ਇਸ ਤੋਂ ਬਚਾਅ ਕਿਵੇਂ ਕਰਨਾ ਹੈ ਤੇ ਇਸ ਸੰਬੰਧੀ ਹੋਰ ਸਵਾਲਾਂ ਦੇ ਜਵਾਬ ਜਾਣਨ ਦੇ ਲਈ ਸਾਡੇ ਨਾਲ ਐਕਸਪਰਟ ਡਾਕਟਰ ਜੁੜੇ ਨੇ, ਡਾਕਟਰ ਅਕਸ਼ਦੀਪ ਕੌਰ। ਸਭ ਤੋਂ ਪਹਿਲਾਂ ਡਾਕਟਰ ਅਕਸ਼ਦੀਪ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ Daily Post Punjab Haryana Himachal ਤੇ।
ਬਹੁਤ ਬਹੁਤ ਧੰਨਵਾਦ, thank you. ਤੇ ਇਹ ਤੁਹਾਡਾ ਬਹੁਤ ਵਧੀਆ ਇਨੀਸ਼ੀਏਟਿਵ ਹੈ ਜਿਹੜਾ ਲੋਕਾਂ ਨੂੰ ਇਨਫਲੂਐਂਜ਼ਾ ਜਾਂ ਕਿ ਫਲੂ ਦੀ ਬੁਖਾਰ ਬਾਰੇ ਤੁਸੀਂ ਐਜੂਕੇਟ ਕਰ ਰਹੇ ਹੋ। ਜਿਵੇਂ ਕਿ ਤੁਸੀਂ ਦੱਸਿਆ ਆਪਣੀ ਰਿਪੋਰਟ ਵਿੱਚ, ਹੁਣ ਬਦਲਦੇ ਮੌਸਮ ਵਿੱਚ ਫਲੂ ਦੇ ਕੇਸਸ ਜਿਹੜੇ ਹੈਗੇ ਉਹ ਕਾਫੀ ਵੱਧ ਜਾਂਦੇ ਨੇ ਐਂਡ ਇਹ ਕਾਫੀ ਸੀਵੀਅਰ ਸਿੰਪਟਮਸ ਤੱਕ ਵੀ ਤਬਦੀਲ ਹੋ ਜਾਂਦੇ ਨੇ। ਸੋ ਫਲੂ ਦੀ ਬਿਮਾਰੀ ਵਿੰਟਰ ਸੀਜ਼ਨ ਦੀ ਬਿਮਾਰੀ ਰਹਿੰਦੀ ਹੈ ਤੇ ਸਪੈਸ਼ਲੀ ਜਦੋਂ ਬਰਸਾਤਾਂ ਖਤਮ ਹੁੰਦੀਆਂ ਨੇ ਤੇ ਸਰਦੀ ਦਾ ਮੌਸਮ ਸ਼ੁਰੂ ਹੁੰਦਾ ਹੈ, ਉਦੋਂ ਫਲੂ ਦੇ ਕੇਸਿਸ ਕਾਫੀ ਜ਼ਿਆਦਾ ਵੱਧ ਜਾਂਦੇ ਨੇ।
ਜੀ ਡਾਕਟਰ ਅਕਸ਼ਦੀਪ, ਇਨਫਲੂਐਂਜ਼ਾ ਜਾਂ ਫਲੂ ਅਸੀਂ ਕਹਿ ਦਿੰਦੇ ਹਾਂ ਕਿ ਜਦੋਂ ਮੌਸਮ ਬਦਲਦਾ ਹੈ ਜਾਂ ਹੁਣ ਜਿਹੜਾ ਠੰਡਾ ਅਹਿਸਾਸ ਹੋ ਰਿਹਾ ਮੌਸਮ ਦੇ ਵਿੱਚ, ਇਹ ਜਿਹੜਾ ਮੌਸਮ ਹੈ ਬਹੁਤ ਖਰਾਬ ਕਰ ਦਿੰਦਾ ਹੈ। ਅਸੀਂ ਆਮ ਭਾਸ਼ਾ ਦੇ ਵਿੱਚ ਕਹਿ ਲਈਏ ਕਿ ਆਂਦੀ ਠੰਡ ਜਾਂ ਜਾਂਦੀ ਠੰਡ ਬਹੁਤ ਖਰਾਬ ਕਰਦੀ ਹੈ। ਉਹਦੇ ਵਿੱਚ ਇਨਫਲੂਐਂਜ਼ਾ ਕਿਵੇਂ ਸਾਡੇ ਸਰੀਰ ਨੂੰ ਪ੍ਰਭਾਵਿਤ ਕਰਦਾ ਹੈ, ਇਹ ਜ਼ਰੂਰ ਆਸਾਨ ਭਾਸ਼ਾ ਦੇ ਵਿੱਚ ਸਾਡੇ ਦਰਸ਼ਕਾਂ ਨੂੰ ਵੀ ਸਮਝਾਇਆ ਜਾਵੇ।
ਜੀ, ਤੋਂ ਸਭ ਤੋਂ ਪਹਿਲਾਂ ਸਾਨੂੰ ਸਮਝਣ ਦੀ ਲੋੜ ਹੈ ਕਿ ਇਨਫਲੂਐਂਜ਼ਾ ਇੱਕ ਵਾਇਰਲ ਬਿਮਾਰੀ ਹੈ। ਜਿਵੇਂ ਕਿ ਬੈਕਟੀਰੀਆ ਹੁੰਦੇ ਨੇ, ਫੰਗਸ ਹੁੰਦੇ ਨੇ, ਉਵੇਂ ਹੀ ਵਾਇਰਸਸ ਹੁੰਦੇ ਨੇ ਤੇ ਇਨਫਲੂਐਂਜ਼ਾ ਵਾਇਰਸ ਇੱਕ ਇਹੋ ਜਿਹਾ ਵਾਇਰਸ ਹੈਗਾ ਜੋ ਸਾਡੇ ਰੈਸਪੀਰੇਟਰੀ ਯਾਨੀ ਕਿ ਸਾਡੇ ਲੰਗਸ ਔਰ ਫੇਫੜਿਆਂ ਨੂੰ ਅਫੈਕਟ ਕਰਦਾ ਹੈ। ਤੇ ਇਹ ਕਾਫੀ ਤਰ੍ਹਾਂ ਦਾ ਵਾਇਰਸ ਹੁੰਦਾ ਹੈ, A, B, C ਔਰ D, ਜਿਹਦੇ ਵਿੱਚੋਂ ਵਾਇਰਸ A, B ਔਰ C ਜਿਹੜਾ ਹੈਗਾ ਉਹ ਹਿਊਮਨਸ ਵਿੱਚ ਪਾਇਆ ਜਾਂਦਾ ਹੈ। D type ਦਾ ਵਾਇਰਸ ਹਜੇ ਹਿਊਮਨਸ ਨੂੰ ਅਫੈਕਟ ਨਹੀਂ ਕਰਦਾ। ਸਭ ਤੋਂ ਜ਼ਿਆਦਾ ਕਾਮਨਲੀ ਜਿਹੜਾ ਇਨਫਲੂਐਂਜ਼ਾ ਵਾਇਰਸ ਦੇਖਿਆ ਜਾਂਦਾ ਹੈ ਉਹ ਹੁੰਦਾ ਹੈ ਟਾਈਪ A ਔਰ ਟਾਈਪ B, ਜੋ ਕਿ ਸਾਡੇ ਬਾਡੀ ਦੇ ਵਿੱਚ ਐਂਟਰ ਕਰਦਾ ਹੈ ਥਰੂ ਸਾਡਾ ਓਰਲ ਮਿਊਕੋਜ਼ਾ, ਮਤਲਬ ਕਿ ਸਾਡੇ ਮੂੰਹ ਰਾਹੀਂ ਜਾਂ ਸਾਡੇ ਸਾਹ ਦੇ ਰਾਹੀਂ। ਜਦੋਂ ਵੀ ਕੋਈ ਸੰਕਰਮਿਤ ਬੰਦੇ ਨਾਲ ਤੁਸੀਂ ਕੰਟੈਕਟ ਵਿੱਚ ਆਉਂਦੇ ਹੋ, ਜਿਹਨੂੰ ਡ੍ਰੌਪਲੇਟ ਇਨਫੈਕਸ਼ਨ ਕਹਿੰਦੇ ਆ, ਉਹਨਾਂ ਦੀ ਕਿਸੇ ਵੀ ਖੰਘ ਛਿੱਕ ਤੋਂ ਜਾਂ ਉਹਨਾਂ ਦੇ ਕਲੋਜ਼ ਕੰਟੈਕਟ ਤੋਂ ਇਹ ਵਾਇਰਸ ਸਾਡੀ ਬਾਡੀ ਵਿੱਚ ਐਂਟਰ ਕਰ ਸਕਦਾ ਹੈ। ਉਸ ਤੋਂ ਬਾਅਦ ਇਹ ਸਿੰਪਟਮਸ 2 ਤੋਂ 3 ਦਿਨਾਂ ਦੇ ਵਿੱਚ ਵਿੱਚ ਸਿੰਪਟਮਸ ਆਉਣੇ ਸ਼ੁਰੂ ਹੁੰਦੇ ਨੇ। ਕੋਈ ਵੀ ਇਨਫੈਕਟਿਡ ਪਰਸਨ ਜਦੋਂ ਵੀ ਕਿਸੇ ਸਰਫੇਸ ਨੂੰ ਹੱਥ ਲਗਾਉਂਦਾ ਹੈ ਜਾਂ ਕਿਸੇ ਜਿੱਥੇ ਵੀ ਅਸੀਂ ਹੱਥ ਲਗਾਇਆ ਹੈ ਜਾਂ ਕੋਈ ਵੀ ਛਿੱਕ ਜਾਂ ਖੰਘ ਉਸ ਏਰੀਆ ਵਿੱਚ ਹੋਈ ਹੈ, ਉਹ ਸਰਫੇਸ ਦੇ ਉੱਪਰ ਉਹ ਵਾਇਰਸ ਜਿਹੜਾ ਹੈ ਉਹ ਡਿਪੋਜ਼ਿਟ ਹੋ ਜਾਂਦਾ ਹੈ। ਜੇ ਅਸੀਂ ਉਸ ਸਰਫੇਸ ਨੂੰ ਚੰਗੀ ਤਰ੍ਹਾਂ ਡਿਸਇਨਫੈਕਟ ਨਾ ਕਰੀਏ ਤੇ ਉੱਥੇ ਕਿਸੇ ਵੀ ਨਾਰਮਲ ਹੈਲਦੀ ਇਨਸਾਨ ਵੀ ਉਸ ਸਰਫੇਸ ਨੂੰ ਟੱਚ ਕਰੇ ਜਾਂ ਉਹ ਡ੍ਰੌਪਲੇਟ ਇਨਫੈਕਸ਼ਨ ਦੇ ਕੰਟੈਕਟ ਵਿੱਚ ਆਏ, ਉਸ ਤੋਂ ਬਾਅਦ ਉਹਨੂੰ ਇਹ ਇਨਫੈਕਸ਼ਨ ਹੋਣ ਦਾ ਚਾਂਸ ਰਹਿੰਦਾ ਹੈ। ਇਨਫੈਕਸ਼ਨ ਹੋਣ ਤੋਂ 2 ਤੋਂ 3 ਦਿਨ ਤੋਂ ਬਾਅਦ ਸਿੰਪਟਮਸ ਆਣੇ ਸ਼ੁਰੂ ਹੁੰਦੇ ਨੇ, ਜਿਹਦੇ ਵਿੱਚ ਸਭ ਤੋਂ ਜ਼ਿਆਦਾ ਕਾਮਨ ਸਿੰਪਟਮ ਜਿਹੜਾ ਦੇਖਿਆ ਜਾਂਦਾ ਹੈ ਉਹ ਹੁੰਦਾ ਹੈ ਹਾਈ ਗ੍ਰੇਡ ਫੀਵਰ, ਮਤਲਬ ਜੋ ਬੁਖਾਰ 102 103 ਤੱਕ ਜਾ ਸਕਦਾ ਹੈ। ਨਾਲੇ ਉਹ ਬੁਖਾਰ ਦੇ ਨਾਲ ਨਾਲ ਠੰਡ ਵੀ ਲੱਗਦੀ ਹੈ, ਸਰੀਰ ਟੁੱਟਦਾ ਹੈ, ਸਿਰ ਦੁਖਦਾ ਹੈ, ਨਾਲ ਗਲਾ ਦੁਖਦਾ ਹੈ, ਬਹੁਤ ਜ਼ਿਆਦਾ ਸੀਵੀਅਰ ਖਾਂਸੀ ਹੋ ਸਕਦੀ ਹੈ, ਛਿੱਕਾਂ ਆ ਸਕਦੀਆਂ ਨੇ, ਰਨਿੰਗ ਨੋਜ਼ ਹੋ ਸਕਦੀ ਹੈ। ਇਹ ਸਾਰੇ ਲੱਛਣ ਜਿਹੜੇ ਹੁੰਦੇ ਨੇ ਉਹ ਫਲੂ ਦੇ ਰਹਿੰਦੇ ਨੇ ਤੇ ਇਹ ਲੱਛਣ ਕਾਫੀ ਸੀਵੀਅਰ ਹੁੰਦੇ ਨੇ ਤੇ ਨਾਰਮਲੀ ਹੈਲਦੀ ਲੋਕੀ 1 ਤੋਂ 2 ਹਫ਼ਤੇ ਤੱਕ ਇਹ ਸਿੰਪਟਮਸ ਮਹਿਸੂਸ ਕਰ ਸਕਦੇ ਨੇ। ਐਂਡ ਇਹ ਵਾਇਰਸ ਦੀ ਇੱਕ ਬਹੁਤ ਖਾਸ ਜਿਹੜੀ ਇਹ ਗੱਲ ਹੁੰਦੀ ਹੈ ਕਿ ਇਹ ਵਾਇਰਸ ਦਾ ਸਟ੍ਰੇਨ ਜੋ ਹੁੰਦਾ ਹੈ ਇਹ ਹਰ ਸਾਲ ਮਿਊਟੇਟ ਕਰਦਾ ਹੈ, ਯਾਨੀ ਕਿ ਹਰ ਸਾਲ ਜੋ ਵੈਕਸੀਨ ਬਣਾਈ ਜਾਂਦੀ ਹੈ ਇਸ ਵਾਇਰਸ ਲਈ ਉਹ ਅਪਡੇਟ ਹੁੰਦੀ ਹੈ, ਕਿਉਂਕਿ ਹਰ ਸਟ੍ਰੇਨ ਦੀ ਵੈਕਸੀਨ ਅੱਡ ਹੁੰਦੀ ਹੈ ਤੇ ਜੋ ਵੀ ਉਸ ਸਾਲ ਦਾ ਲੇਟੈਸਟ ਸਟ੍ਰੇਨ ਜੋ ਕਿ ਸਾਡੀ ਇਨਵਾਇਰਨਮੈਂਟ ਵਿੱਚ ਹੁੰਦਾ ਹੈ, ਉਸ ਦੇ ਹਿਸਾਬ ਨਾਲ ਇਹਦੀ ਵੈਕਸੀਨ ਬਣਾਈ ਜਾਂਦੀ ਹੈ। ਤੇ ਇਹ ਸਾਨੂੰ ਬਹੁਤ ਧਿਆਨ ਰੱਖਣਾ ਚਾਹੀਦਾ ਹੈ ਇਸ ਗੱਲ ਦਾ, ਜੇ ਕੋਈ ਪੇਸ਼ੈਂਟ ਜਿਹਨੂੰ ਕਿ ਫਲੂ ਦੇ ਸਿੰਪਟਮਸ ਨੇ, ਉਹਦੇ ਤੋਂ ਕਿਵੇਂ ਅਸੀਂ ਮਾਸਕ ਲਗਾ ਕੇ ਤੇ ਆਪਣਾ ਬਚਾਅ ਕਰ ਸਕਦੇ ਹਾਂ।
ਸਾਡੇ ਨਾਲ ਕੁਝ ਕਾਲਰਸ ਜੁੜੇ ਨੇ, ਅਸੀਂ ਉਹਨਾਂ ਦੇ ਵੀ ਸਵਾਲ ਲੈ ਲੈਂਦੇ ਹਾਂ। ਕੀ ਨਾਮ ਹੈ ਤੁਹਾਡਾ, ਤੁਸੀਂ ਕਿੱਥੋਂ ਗੱਲ ਕਰ ਰਹੇ ਹੋ?
ਅਸੀਂ ਤਰਨਤਾਰਨ ਤੋਂ ਗੱਲ ਕਰਦੇ ਜੀ, ਮੇਰਾ ਨਾਮ ਆਤਮਾ ਸਿੰਘ ਹੈ।
ਹਾਂਜੀ, ਕੀ ਸਵਾਲ ਹੈ ਤੁਹਾਡਾ?
ਮੇਰੀ ਜੀ ਨੂੰਹ ਆ, ਉਹਨੂੰ 3-4 ਸਾਲ ਹੋ ਗਏ, ਨਿੱਛਾਂ ਬੜੀਆਂ ਹੁੰਦੀਆਂ ਜੀ, ਤੇ ਉਹਦੇ ਬਾਰੇ ਕੋਈ ਦੱਸੋ।
ਜੀ
ਅਸੀਂ ਦਿਖਾਇਆ ਬਣਿਆ, ਉਹ ਕਹਿੰਦੇ ਅਲਰਜੀ ਆ, ਅਲਰਜੀ ਆ, ਜੋ ਵੀ ਕਹਿੰਦਾ ਅਲਰਜੀ ਆ।
ਜੀ,
ਉਹਦੇ ਵਿੱਚ ਮਤਲਬ ਕੋਈ ਹੈ?
ਠੀਕ ਹੈ, ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਤੁਹਾਡੇ ਸਵਾਲ ਦਾ ਜਵਾਬ ਜ਼ਰੂਰ ਦਵਾਂਗੇ। ਅਗਲੇ ਕਾਲਰ ਦਾ ਵੀ ਸਵਾਲ ਇੱਕ ਵਾਰ ਅਸੀਂ ਜ਼ਰੂਰ ਜਾਣ ਲੈਂਦੇ ਹਾਂ। ਤੁਹਾਡਾ ਕੀ ਨਾਮ ਹੈ, ਤੁਸੀਂ ਕਿੱਥੋਂ ਗੱਲ ਕਰ ਰਹੇ ਹੋ?
ਮੈਂ ਪੁੱਤਰ ਨੱਥੋੜੀ ਤੋਂ ਬੋਲਦਾ, ਲਾਭ ਸਿੰਘ, ਜ਼ਿਲ੍ਹਾ ਮਲੇਰਕੋਟਲਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤਰਾ। ਸਭ ਤੋਂ ਪਹਿਲਾਂ ਤਾਂ ਮੈਂ ਡੇਲੀ ਪੋਸਟ ਦਾ, ਪੰਜਾਬ, ਹਰਿਆਣਾ, ਹਿਮਾਚਲ ਦਾ ਧੰਨਵਾਦੀ ਹਾਂ। ਤੁਸੀਂ ਸਾਡਾ ਪਰਿਵਾਰ ਹੋ ਸਾਰਾ, ਅਸੀਂ ਦਰਸ਼ਕ ਵੀ ਤੁਹਾਡਾ ਪਰਿਵਾਰ ਹੀ ਹਾਂ। ਸਮੇਂ ਸਮੇਂ ਨਾਲ ਤੁਸੀਂ ਜਿਹੜੇ ਡਾਕਟਰਾਂ ਨੂੰ ਲੈ ਕੇ ਆਉਂਦੇ ਨਾ, ਬਹੁਤ ਹੀ ਤੁਹਾਡਾ ਧੰਨਵਾਦ। ਤੇ ਮੈਂ ਡਾਕਟਰ ਸਾਹਿਬ ਨੂੰ ਇਹ ਗੱਲ ਪੁੱਛਣੀ ਚਾਹੁੰਦਾ ਵੀ ਇਹਨਾਂ ਦਿਨਾਂ ਦੇ ਵਿੱਚ ਖਾਈਏ ਕੀ ਅਸੀਂ, ਕੱਪੜੇ ਕਿਹੋ ਜਿਹੇ ਪਹਿਨੀਏ ਔਰ ਕਿਹੜੀਆਂ ਚੀਜ਼ਾਂ ਤੋਂ ਅਸੀਂ ਬਚੀਏ?
ਇਹ ਤੁਹਾਡਾ ਬਹੁਤ ਹੀ ਉਪਰਾਲਾ ਪੁੱਤ, ਬਾਹਲਾ ਧੰਨਵਾਦ ਆ ਤੁਹਾਡਾ, ਇੰਨੇ ਕਹਿਣਾ ਪੁੱਤ ਬਸ।
ਜੀ ਸ਼ੁਕਰੀਆ ਲਾਭ ਸਿੰਘ ਜੀ, ਅਸੀਂ ਤੁਹਾਡੇ ਸਵਾਲ ਦਾ ਜ਼ਰੂਰ ਜਵਾਬ ਦੇਵਾਂਗੇ। ਬਹੁਤ ਅੱਛਾ ਸਵਾਲ ਤੁਸੀਂ ਪੁੱਛਿਆ ਕਿ ਅਸੀਂ ਇਸ ਬਿਮਾਰੀ ਤੋਂ ਹੋਣ ਤੋਂ ਪਹਿਲਾਂ ਹੀ ਇਹਤਿਆਤ ਕਿਵੇਂ ਵਰਤ ਲਈਏ, ਉਹ ਬਹੁਤ ਚੰਗਾ ਰਹਿੰਦਾ ਹੈ। ਅਸੀਂ ਡਾਕਟਰ ਤੋਂ ਜ਼ਰੂਰ ਸਵਾਲ ਲਵਾਂਗੇ। ਸੋ ਡਾਕਟਰ ਤੋਂ ਇਹ ਸਵਾਲ ਜਿਹੜੇ ਹੈ ਉਹਨਾਂ ਦੇ ਜ਼ਰੂਰ ਲਵਾਂਗੇ। ਇੱਕ ਹੋਰ ਕਾਲਰ ਸਾਡੇ ਨਾਲ ਜੁੜੇ ਨੇ, ਉਹਨਾਂ ਦੇ ਵੀ ਸਵਾਲ ਅਸੀਂ ਜਾਣ ਲੈਂਦੇ ਹਾਂ। ਤੁਹਾਡਾ ਕੀ ਨਾਮ ਹੈ, ਤੁਸੀਂ ਕਿੱਥੋਂ ਗੱਲ ਕਰ ਰਹੇ ਹੋ?
ਮੈਂ ਜੀ ਹਰਮਿੰਦਰ ਕੌਰ ਹਾਂ।
ਹਾਂਜੀ, ਕੀ ਸਵਾਲ ਤੁਹਾਡਾ?
77 ਮੇਰੀ ਉਮਰ ਹੈ ਜੀ।
ਜੀ।
ਹਰਮਿੰਦਰ ਕੌਰ ਜੀ।
ਹਾਂਜੀ, ਤੁਸੀਂ ਆਪਣਾ ਸਵਾਲ ਪੁੱਛੋ।
ਹਾਂਜੀ, ਮੇਰੀ 77 ਉਮਰ ਹੈ ਜੀ। ਮੈਨੂੰ ਪਹਿਲਾਂ 2012 ਵਿੱਚ Influenza ਹੋਇਆ ਸੀ ਜੀ, ਅਤੇ ਮੈਂ ਹੁਣ ਹਰ ਵਕਤ ਜਾਂਦੀ ਮੈਂ ਡੈਰੀਫਲੀਨ ਅਤੇ ਮੰਟੇਅਰ ਲੈ ਰਹੀ ਹਾਂ ਰੋਜ਼ ਦੋ ਟਾਈਮ ਡੈਰੀਫਲੀਨ ਅਤੇ ਮੰਟੇਅਰ, ਅਤੇ ਪੰਪ ਵੀ ਲੈ ਰਹੀ ਹਾਂ ਕਈ ਸਾਲਾਂ ਦੀ, ਬਹੁਤ ਸਾਲਾਂ ਦੀ, ਪਰ ਮੈਨੂੰ ਬਲਗਮ ਨਹੀਂ ਜਾਣੋਂ ਹਟਦੀ ਜੀ, ਬਲਗਮ ਬਹੁਤ ਜ਼ਿਆਦਾ ਰਹਿੰਦੀ ਹੈ, ਉਹ ਹਰ ਵਕਤ ਹੈ, ਦਿਨੇ ਵੀ ਰਾਤ ਵੀ।
ਠੀਕ ਹੈ, ਤੁਸੀਂ ਸਾਡੇ ਨਾਲ ਬਣੇ ਰਹੋ, ਅਸੀਂ ਤੁਹਾਡੇ ਸਵਾਲ ਦਾ ਜਵਾਬ ਵੀ ਜ਼ਰੂਰ ਦਵਾਂਗੇ। ਡਾਕਟਰ ਤੋਂ ਸਾਰੇ ਸਵਾਲਾਂ ਦੇ ਜਵਾਬ ਅਸੀਂ ਲੈਂਦੇ ਹਾਂ। ਸੋ ਡਾਕਟਰ ਅਕਸ਼ਦੀਪ, ਸਾਡੇ ਕਾਲਰਸ ਦੇ ਵੱਲੋਂ ਤਮਾਮ ਜਿਹੜੇ ਸਵਾਲ ਪੁੱਛੇ ਗਏ ਨੇ, ਸਭ ਤੋਂ ਪਹਿਲਾਂ ਤਾਂ ਸਾਡੇ ਪਹਿਲੇ ਕਾਲਰ ਤੋਂ ਸ਼ੁਰੂਆਤ ਕਰਦੇ ਹਾਂ, ਜਿਨ੍ਹਾਂ ਦੇ ਵੱਲੋਂ ਸਵਾਲ ਪੁੱਛਿਆ ਗਿਆ ਸੀ ਕਿ ਨਿੱਛਾਂ ਆਉਣੀਆਂ ਬਹੁਤ ਜ਼ਿਆਦਾ ਉਹਨਾਂ ਦੇ ਸਮੱਸਿਆ ਹੈ ਪਰਿਵਾਰਕ ਮੈਂਬਰ ਦੇ ਵਿੱਚ, ਲੇਕਿਨ ਹਰ ਕੋਈ ਕਹਿੰਦਾ ਕਿ ਇਨਫੈਕਸ਼ਨ ਹੈ, ਲੇਕਿਨ ਉਹ ਇਨਫੈਕਸ਼ਨ ਕਿਸ ਤੋਂ ਹੋ ਸਕਦੀ ਹੈ, ਕਿਸ ਤਰ੍ਹਾਂ ਇਸ ਨੂੰ ਵੀ ਸਮਝਿਆ ਜਾਵੇ ਜਾਂ ਫਲੂ ਹੋਣ ਦੇ ਲੱਛਣ ਨੇ?
ਸੋ ਜਿਵੇਂ ਕਿ ਉਹਨਾਂ ਨੇ ਆਪਣੀ ਹਿਸਟਰੀ ਦੱਸੀ, ਇਸ ਪੇਸ਼ੈਂਟ ਨੂੰ ਛਿੱਕਾਂ ਦੀ ਪ੍ਰੋਬਲਮ ਕਾਫੀ ਸਾਲਾਂ ਤੋਂ ਹੈਗੀ ਹੈ ਤੇ ਜਿਵੇਂ ਕਿ ਉਹਨਾਂ ਨੇ ਕਿਹਾ, ਅਸੀਂ ਬਹੁਤ ਇਲਾਜ ਇਹਦਾ ਕਰਾਇਆ ਹੈ, ਸਾਰਿਆਂ ਨੇ ਸਾਨੂੰ ਕਿਹਾ ਹੈ ਕਿ ਇਹ ਐਲਰਜੀ ਹੈ। ਤੇ ਇਹ ਦਰਸ਼ਕਾਂ ਨੂੰ ਮੈਂ ਦੱਸਣਾ ਚਾਹੂੰਗੀ ਕਿ ਦੇਖੋ, ਜੇ ਕੋਈ ਵੀ ਪੇਸ਼ੈਂਟ ਐਲਰਜਨ ਨਾਲ ਐਕਸਪੋਜ਼ਰ ਹੋਏਗਾ, ਜਿਵੇਂ ਕਿਸੇ ਨੂੰ ਡਸਟ ਤੋਂ ਐਲਰਜੀ ਹੈ, ਉਹ ਜਿੰਨੀ ਵਾਰੀ ਵੀ ਡਸਟ ਦੇ ਨਾਲ ਐਕਸਪੋਜ਼ ਹੋਣਗੇ, ਉਹਨਾਂ ਨੂੰ ਉਨੀ ਵਾਰੀ ਸਿੰਪਟਮ ਆਉਣਗੇ, ਉਹ ਪੇਸ਼ੈਂਟ ਨੂੰ ਉਨੀ ਵਾਰੀ ਛਿੱਕਾਂ ਆਉਣਗੀਆਂ। ਤੇ ਤੁਸੀਂ ਮੈਡੀਸਨ ਲਓਗੇ, ਤੁਸੀਂ ਠੀਕ ਵੀ ਹੋ ਜਾਓਗੇ, ਲੇਕਿਨ ਜਦੋਂ ਤੁਸੀਂ ਦੁਬਾਰਾ ਡਸਟ ਨੂੰ ਐਕਸਪੋਜ਼ ਹੋਵੋਗੇ, ਤੁਹਾਨੂੰ ਦੁਬਾਰਾ ਛਿੱਕਾਂ ਆਉਣਗੀਆਂ। ਸੋ ਐਲਰਜੀ ਨੂੰ ਕੰਟਰੋਲ ਕੀਤਾ ਜਾ ਸਕਦਾ ਹੈ, ਐਲਰਜੀ ਨੂੰ ਕਿਉਰ ਕਰਨਾ ਥੋੜਾ ਡਿਫਿਕਲਟ ਰਹਿੰਦਾ ਹੈ। ਤੇ ਜੇ Influenza ਦੀ ਜਿਹੜੀ ਬਿਮਾਰੀ ਹੈ, ਉਹ ਇੱਕ ਇਨਫੈਕਟਿਵ ਬਿਮਾਰੀ ਹੈ। ਉਹ ਇਨਫੈਕਸ਼ਨ ਜਿਹੜੀ ਹੈ, ਉਹ ਇੱਕ ਵਾਰੀ ਆਏਗੀ, 2 ਹਫ਼ਤੇ ਦੇ ਸਿੰਪਟਮਸ ਤੋਂ ਬਾਅਦ ਉਹ ਠੀਕ ਹੋ ਜਾਏਗੀ। ਇਹ ਬਿਮਾਰੀ ਸਾਲ ਪਰ ਸਾਲ ਨਹੀਂ ਚੱਲਦੀ ਤੇ ਇਸ ਪੇਸ਼ੈਂਟ ਨੂੰ ਇਹ ਹਿਦਾਇਤ ਹੈ ਕਿ ਆਪਣੀ ਜਿਹੜੀ ਐਲਰਜੀ ਦੀ ਮੈਡੀਸਨ ਹੈ, ਉਹ ਆਪਣੀ ਟਾਈਮ ਨਾਲ ਖਾਂਦੇ ਰਹਿਣ। ਤੇ ਐਲਰਜੀ ਦਾ ਸਭ ਤੋਂ ਬੈਸਟ ਇਲਾਜ ਹੈਗਾ ਹੈ ਪ੍ਰੀਵੈਂਸ਼ਨ, ਕਿ ਤੁਹਾਨੂੰ ਜਿਸ ਵੀ ਚੀਜ਼ ਤੋਂ ਐਲਰਜੀ ਹੈ, ਤੁਸੀਂ ਉਹਦੇ ਐਕਸਪੋਜ਼ਰ ਤੋਂ ਬਚੋ। ਜਿੰਨਾ ਉਹ ਐਕਸਪੋਜ਼ਰ ਤੋਂ ਬਚਣਗੇ, ਉਨੀ ਉਹਨਾਂ ਨੂੰ ਐਲਰਜੀ ਦੀ ਪ੍ਰੋਬਲਮ ਘੱਟ ਆਵੇਗੀ।
ਜੀ ਬਿਲਕੁਲ ਡਾਕਟਰ ਅਕਸ਼ਦੀਪ, ਸਾਡੇ ਜੀ ਦੂਸਰੇ ਕਾਲਰ।
ਦੂਸਰੇ ਕਾਲਰ ਦਾ ਸਾਡਾ ਸਵਾਲ ਸੀ ਕਿ ਤੁਸੀਂ ਜਦੋਂ ਇਹ ਬਦਲਦਾ ਮੌਸਮ ਹੈ, ਅਸੀਂ ਆਪਣੀ ਡਾਈਟ ਵਿੱਚ ਤੇ ਅਸੀਂ ਆਪਣੇ ਘਰਾਂ ਵਿੱਚ ਕੀ ਕੁਝ ਅਡਾਪਟ ਕਰ ਸਕਦੇ ਹਾਂ ਕਿ ਅਸੀਂ Influenza ਤੋਂ ਬਚ ਸਕੀਏ। ਸਭ ਤੋਂ ਪਹਿਲਾਂ ਕਿ ਜਦੋਂ ਵੀ ਬਦਲਦਾ ਮੌਸਮ ਹੁੰਦਾ ਹੈ ਤੇ ਠੰਡ ਲੱਗਣ ਤੋਂ ਜ਼ਿਆਦਾ ਪਰਹੇਜ਼ ਕਰਨਾ ਚਾਹੀਦਾ ਹੈ, ਸਪੈਸ਼ਲੀ ਜਿਹੜੇ ਬੱਚੇ 6 ਮਹੀਨੇ ਤੋਂ ਛੋਟੇ ਨੇ ਤੇ ਜਿਹੜੇ ਬਜ਼ੁਰਗ 65 ਸਾਲ ਤੋਂ ਉੱਪਰ ਨੇ। ਤੇ ਤੁਸੀਂ ਆਪਣੀ ਡਾਈਟ ਵਿੱਚ ਬਹੁਤ ਜ਼ਿਆਦਾ ਐਡਿਕੁਏਟ ਅਮਾਉਂਟ ਆਫ ਪਾਣੀ, ਫਲੂਇਡਸ, ਵਾਰਮ ਫਲੂਇਡਸ, ਗਰਮ ਪਾਣੀ, ਇਹ ਆਪਣੀ ਡਾਈਟ ਵਿੱਚ ਇੰਕਲੂਡ ਕਰੋ। ਇਹ ਚੀਜ਼ਾਂ ਬਾਡੀ ਨੂੰ ਇਨਫੈਕਸ਼ਨਸ ਨਾਲ ਲੜਨ ਦੀ ਬਹੁਤ ਜ਼ਿਆਦਾ ਸ਼ਕਤੀ ਦਿੰਦੇ ਨੇ। ਤੇ ਸਭ ਤੋਂ ਇੰਪੋਰਟੈਂਟ ਜਿਹੜੀ ਫਲੂ ਨਾਲ ਬਚਣ ਦੀ ਜਿਹੜੀ ਸਭ ਤੋਂ ਇਫੈਕਟਿਵ ਤਰਕੀਬ ਹੈ, ਉਹ ਹੁੰਦੀ ਹੈ ਫਲੂ ਦੀ ਵੈਕਸੀਨੇਸ਼ਨ। ਸੋ ਜਿਹੜੇ ਹੈਲਦੀ ਲੋਕੀ ਵੀ ਹੁੰਦੇ ਨੇ, ਉਹ ਫਲੂ ਦੀ ਜਿਹੜੀ ਹਰ ਸਾਲ ਦੀ ਨਵੀਂ ਸਟ੍ਰੇਨ ਦੀ ਵੈਕਸੀਨੇਸ਼ਨ ਜਿਹੜੀ ਆਂਦੀ ਹੈ, ਉਹ ਈਅਰਲੀ ਉਹ ਵੈਕਸੀਨ ਲਗਵਾ ਸਕਦੇ ਨੇ ਤੇ ਉਹ ਫਲੂ ਤੋਂ ਬਚ ਸਕਦੇ ਨੇ। ਤੇ ਜਿਹੜੇ ਲੋਕਾਂ ਨੂੰ ਫਲੂ ਦੀ ਵੈਕਸੀਨ ਲੱਗੀ ਹੁੰਦੀ ਹੈ, ਜੇ ਉਹਨਾਂ ਨੂੰ ਫਲੂ ਦਾ ਇਨਫੈਕਸ਼ਨ ਵੈਕਸੀਨ ਤੋਂ ਬਾਅਦ ਵੀ ਹੋ ਜਾਵੇ ਤਾਂ ਉਹਦੀ ਸੀਵੀਅਰਿਟੀ ਬਹੁਤ ਬਹੁਤ ਜ਼ਿਆਦਾ ਮਾਈਲਡ ਹੁੰਦੀ ਹੈ, ਉਹ ਕਦੇ ਵੀ ਸੀਵੀਅਰ ਇਨਫੈਕਸ਼ਨ ਦੇ ਵਿੱਚ ਕਨਵਰਟ ਨਹੀਂ ਹੁੰਦਾ ਹੈ।
ਬਿਲਕੁਲ। ਸੋ ਤੀਸਰੇ ਕਾਲਰ ਜੋ ਸਵਾਲ ਸੀ ਉਹਨਾਂ ਦਾ ਕਿ ਕਾਫੀ ਉਹਨਾਂ ਨੂੰ ਸਾਹ ਦੀ ਦਿੱਕਤ ਹੈ ਤੇ ਬਲਗਮ ਬਣਨਾ, ਕਾਫੀ ਉਹਨਾਂ ਨੂੰ ਦਿੱਕਤ ਪਰੇਸ਼ਾਨੀ ਆ ਰਹੀ ਹੈ, ਇਹਦੇ ਕੀ ਕਾਰਨ ਹੋ ਸਕਦੇ ਨੇ?
ਜੀ, ਇਹ ਤੀਸਰੇ ਕਾਲਰ ਨੇ ਜਿਵੇਂ ਦੱਸਿਆ, ਉਹਨਾਂ ਦੀ ਉਮਰ 77 ਸਾਲ ਸੀ ਤੇ ਉਹ ਕਾਫੀ ਟਾਈਮ ਤੋਂ ਡੈਰੀਫਾਈਲਿਨ ਦੀ ਕੰਜ਼ੰਪਸ਼ਨ ਕਰ ਰਹੇ ਨੇ। ਸੋ ਜਿਵੇਂ ਕਿ ਉਹਨਾਂ ਦੱਸਿਆ, ਦੇਖੋ, ਵਿਦ ਏਜ ਜਿਹੜੀ ਹਿਊਮਨ ਬਾਡੀ ਹੁੰਦੀ ਹੈ, ਉਹਦੇ ਜਿਹੜਾ ਏਅਰਵੇ ਹੈ, ਉਹਦੀ ਮਿਊਕਸ ਨੂੰ ਕਲੀਅਰ ਕਰਨ ਦੀ ਜਿਹੜੀ ਸ਼ਮਤਾ ਹੁੰਦੀ ਹੈ, ਉਹ ਏਜ ਦੇ ਨਾਲ ਘਟਦੀ ਰਹਿੰਦੀ ਹੈ, ਜਿਹਦੇ ਕਰਕੇ ਬਜ਼ੁਰਗ ਲੋਕਾਂ ਨੂੰ ਬਲਗਮ ਦਾ ਫਸਣਾ, ਖਰਾਸ਼ ਦਾ ਹੋਣਾ ਤੇ ਇਹ ਸਿੰਪਟਮਸ ਕਾਫੀ ਜ਼ਿਆਦਾ ਰਹਿੰਦੇ ਨੇ। ਤੇ ਡੈਰੀਫਾਈਲਿਨ ਇੱਕ ਐਂਟੀ ਐਲਰਜਿਕ ਮੈਡੀਸਿਨ ਹੈ ਤੇ ਇਹ ਚੀਜ਼ ਏਅਰਵੇ ਨੂੰ ਖੋਲ ਕੇ ਰੱਖਦੀ ਹੈ ਤੇ ਉਹ ਮਿਊਕਸ ਦੇ ਕਲੀਅਰ ਹੋਣ 'ਚ ਹੈਲਪ ਕਰਦੀ ਹੈ। ਤੇ ਇਸ ਕਾਲਰ ਨੂੰ ਇਹ ਹਦਾਇਤ ਹੈ ਕਿ ਇਹਦਾ ਉਹ ਇੱਕ ਤਾਂ ਆਪਣੀ Influenza ਦੀ ਈਅਰਲੀ ਵੈਕਸੀਨ ਲੈਣ, ਕਿਉਂਕਿ ਉਹ 77 ਇਅਰਸ ਦੀ ਏਜ ਦੇ ਉੱਪਰ ਉਹ ਇੱਕ ਹਾਈ ਰਿਸਕ ਕੈਟਾਗਰੀ ਵਿੱਚ ਆਉਂਦੇ ਨੇ। ਫਲੂ ਦੀ ਵੈਕਸੀਨ ਲੈਣ ਤੇ ਜਿਹੜੀ ਉਹਨਾਂ ਦੀ ਐਲਰਜੀ ਦੀ ਮੈਡੀਸਿਨ ਹੈ, ਉਹਨੂੰ ਲੌਂਗ ਟਰਮ ਲੈਣ ਤੇ ਉਹ ਫਲੂ ਦੇ ਜਿੰਨੇ ਵੀ ਪੇਸ਼ੈਂਟਸ ਨੇ, ਉਹਨਾਂ ਤੋਂ ਦੂਰੀ ਬਣਾ ਕੇ ਰੱਖਣ ਤੇ ਕੋਸ਼ਿਸ਼ ਕਰਨ ਕਿ ਬਰੀਥਿੰਗ ਐਕਸਰਸਾਈਜ਼ਸ ਜਾਂ ਯੋਗਾ ਜੋ ਹੁੰਦੀ ਹੈ, ਉਹ ਕਾਫੀ ਇਹਨਾਂ ਪੇਸ਼ੈਂਟਸ ਨੂੰ ਆ ਮਿਊਕਸ ਤੋਂ ਰਿਲੀਫ ਦਿੰਦੀ ਹੈ ਤੇ ਇਹ ਪ੍ਰੈਕਟਿਸਿਸ ਜੇ ਆਪਣੀ ਉਹ ਡੇਲੀ ਲਾਈਫ 'ਚ ਕਰਨ ਤਾਂ ਉਹਨਾਂ ਨੂੰ ਕਾਫੀ ਹੈਲਪ ਹੋਏਗੀ।
ਅਗਲੇ ਕਾਲਰ ਸਾਡੇ ਨਾਲ ਜੁੜੇ ਨੇ, ਅਸੀਂ ਉਹਨਾਂ ਦੇ ਵੀ ਸਵਾਲ ਜਾਣਦੇ ਹਾਂ। ਤੁਹਾਡਾ ਕੀ ਨਾਮ ਹੈ, ਤੁਸੀਂ ਕਿੱਥੋਂ ਗੱਲ ਕਰ ਰਹੇ ਹੋ?
ਤੁਸੀਂ ਕਿੱਥੋਂ ਗੱਲ ਕਰ ਰਹੇ ਹੋ? ਮੇਰੀ ਆਵਾਜ਼ ਤੁਹਾਡੇ ਤੱਕ ਪਹੁੰਚ ਪਾ ਰਹੀ ਹੈ?
ਹਾਂਜੀ ਹਾਂਜੀ।
ਹਾਂਜੀ, ਕਿੱਥੋਂ ਗੱਲ ਕਰ ਰਹੇ ਹੋ? ਕੀ ਸਵਾਲ ਹੈ ਤੁਹਾਡਾ?
ਮੈਂ ਤੁਹਾਨੂੰ ਮੈਮ ਜੀ ਪੁੱਛਿਆ ਸੀ ਵੀ ਉਹਨੂੰ ਮੇਰੀ ਉਹਨੂੰ ਛਿੱਕਾ ਹੋ ਗਿਆ, 35-40 ਸਾਲ ਉਮਰ ਉਹਨਾਂ ਦੀ, 40 ਦੇ ਲਾਗੇ ਬੰਨੇ, ਤੇ ਉਹ ਤੁਸੀਂ ਕੋਈ ਦੱਸਿਆ ਨਹੀਂ ਕੋਈ ਕੀ ਮੰਨ ਲਓ ਕੋਈ ਮੈਡੀਸਨ ਹੈ?
ਠੀਕ ਹੈ, ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਜ਼ਰੂਰ ਤੁਹਾਡੇ ਸਵਾਲ ਦਾ ਜਵਾਬ ਦੇਵਾਂਗੇ। ਅਗਲੇ ਕਾਲਰ ਦਾ ਅਸੀਂ ਸਵਾਲ ਜਾਣਦੇ ਹਾਂ। ਤੁਹਾਡਾ ਕੀ ਨਾਮ ਹੈ? ਤੁਸੀਂ ਕਿੱਥੋਂ ਗੱਲ ਕਰ ਰਹੇ ਹੋ?
ਮੈਂ ਸੁਨਾਮ ਤੋਂ ਬੋਲਦਾ ਜੀ, ਗੁਰਪ੍ਰੀਤ ਸਿੰਘ।
ਹਾਂਜੀ, ਕੀ ਸਵਾਲ ਹੈ ਤੁਹਾਡਾ?
ਮੈਂ ਜਦੋਂ ਪਤਾ ਕੀ ਹੈ ਜੀ, ਜਦੋਂ ਮੇਰੇ ਅੱਖਾਂ 'ਚ ਨਾ ਪਾਣੀ ਆਉਣ ਲੱਗ ਜਾਂਦਾ, ਫਿਰ ਮੈਨੂੰ ਛਿੱਕਾਂ ਆਉਣ ਲੱਗ ਜਾਂਦੀਆਂ ਨੇ ਜੀ।
ਜੀ, ਠੀਕ ਹੈ, ਅਸੀਂ ਡਾਕਟਰ ਤੋਂ ਤੁਹਾਡੇ ਸਵਾਲ ਦਾ ਜਵਾਬ ਵੀ ਜ਼ਰੂਰ ਲਵਾਂਗੇ। ਅਗਲੇ ਕਾਲਰ ਦਾ ਵੀ ਅਸੀਂ ਸਵਾਲ ਸਭ ਤੋਂ ਪਹਿਲਾਂ ਜਾਣ ਲੈਂਦੇ ਹਾਂ। ਤੁਹਾਡਾ ਕੀ ਨਾਮ ਹੈ? ਤੁਸੀਂ ਕਿੱਥੋਂ ਗੱਲ ਕਰ ਰਹੇ ਹੋ?
ਪੰਕਜ, ਜਲੰਧਰ ਤੋਂ ਬੋਲ ਰਿਹਾ ਜੀ।
ਹਾਂਜੀ, ਕੀ ਸਵਾਲ ਹੈ ਤੁਹਾਡਾ?
ਮੈਨੂੰ ਬੜੀ ਪ੍ਰੋਬਲਮ ਹੈ, ਇੱਕ ਸਾਲ ਤੋਂ ਮੈਨੂੰ ਨਾ ਨੀਂਦ ਦੀ ਪ੍ਰੋਬਲਮ ਆਉਂਦੀ ਸੀ, ਮੈਨੂੰ ਨੀਂਦ ਨਹੀਂ ਆਉਂਦੀ ਸੀ ਅਤੇ ਉਹਦੇ ਨਾਲ ਮੈਨੂੰ ਪੈਰਲਾਈਜ਼ ਹੋ ਗਿਆ ਹੁਣ।
ਠੀਕ ਹੈ, ਤੁਸੀਂ ਬਣੇ ਰਹੋ ਸਾਡੇ ਨਾਲ, ਅਸੀਂ ਜ਼ਰੂਰ ਤੁਹਾਡੇ ਸਵਾਲ ਦੇ ਜਵਾਬ ਦੇਣ ਦੀ ਕੋਸ਼ਿਸ਼ ਕਰਾਂਗੇ। ਸੋ ਡਾਕਟਰ ਅਕਸ਼ਦੀਪ, ਸਾਡੇ ਕਾਲਰਸ ਦੇ ਵੱਲੋਂ ਜੋ ਸਵਾਲ ਕੀਤੇ ਗਏ ਨੇ, ਬਹੁਤ ਵੱਖਰਾ ਇੱਕ ਸਵਾਲ ਜਿਹੜਾ ਹੈ ਉਹਨਾਂ ਦਾ ਹੈ ਕਿ ਨੀਂਦ ਨਹੀਂ ਆਉਂਦੀ, ਪੈਰਾਲਾਈਜ਼ ਉਹਦੇ ਨਾਲ ਹੋਇਆ, ਫਲੂ ਦੇ ਨਾਲ ਜਾਂ ਫਿਰ ਇਨਸੋਮਨੀਆ ਦੇ ਨਾਲ ਇਹ ਪ੍ਰਭਾਵਿਤ ਬਿਮਾਰੀ ਹੈ, ਕੀ ਇਸ ਦੇ ਕਾਰਨ ਹੋ ਸਕਦੇ ਨੇ?
ਜੀ, ਸਭ ਤੋਂ ਪਹਿਲਾਂ ਤੁਹਾਡੇ ਪਹਿਲੇ ਕਾਲਰ ਦਾ ਅਸੀਂ ਜਵਾਬ ਦੇਵਾਂਗੇ, ਜਿਵੇਂ ਜਿਨ੍ਹਾਂ ਨੇ ਉਹਨਾਂ ਨੇ ਦੱਸਿਆ ਕਿ ਉਹਨਾਂ ਨੂੰ 35-40 ਸਾਲ ਦੀ ਉਮਰ ਹੈਗੀ ਹੈ ਤੇ ਉਹਨਾਂ ਨੂੰ ਵੀ ਛਿੱਕਾਂ ਬਹੁਤ ਆਉਂਦੀਆਂ ਨੇ, ਤੇ ਪੰਜਾਬ ਦੀ ਪੋਪੂਲੇਸ਼ਨ ਦੇ ਵਿੱਚ ਇਹ ਬਹੁਤ ਹੀ ਕਾਮਨ ਪ੍ਰੋਬਲਮ ਹੈ, ਜੋ ਕਿ ਇਨਫਲੂਐਂਜ਼ਾ ਜਾਂ ਫਲੂ ਰਿਲੇਟਡ ਨਹੀਂ ਹੈ। ਜਿਹੜੀਆਂ ਛਿੱਕਾਂ ਦੀ ਇਹ ਗੱਲ ਕਰ ਰਹੇ ਨੇ, ਜੋ ਕਿ ਸਾਲ ਪਰ ਸਾਲ ਉਹਨਾਂ ਨੂੰ ਛਿੱਕਾਂ ਦੀ ਪ੍ਰੋਬਲਮ ਆਉਂਦੀ ਹੈ, ਅੱਖਾਂ 'ਚੋਂ ਪਾਣੀ ਆਉਂਦਾ ਹੈ, ਇਹ ਜਿਹੜਾ ਸਾਡੇ ਪੰਜਾਬ ਦੇ ਵਿੱਚ ਖੇਤੀ ਦਾ ਤੇ ਵਾਢੀ ਦਾ ਸੀਜ਼ਨ ਹੁੰਦਾ ਹੈ, ਉਹਦੇ ਵਿੱਚ ਜਿਹੜੇ ਪੋਲਨ ਜਾਂ ਜਿਹੜੇ ਵਾਢੀ ਦੇ ਟਾਈਮ ਜੋ ਵੀ ਇਨਵਾਇਰਨਮੈਂਟ ਵਿੱਚ ਜੋ ਐਲਰਜਨਸ ਰਿਲੀਜ਼ ਹੁੰਦੇ ਨੇ, ਉਹਦੇ ਨਾਲ ਲੋਕਾਂ ਨੂੰ ਬਹੁਤ ਜ਼ਿਆਦਾ ਸਿੰਪਟਮਸ ਐਲਰਜੀ ਦੇ ਰਹਿੰਦੇ ਨੇ। ਤੋ ਇਹਨਾਂ ਲੋਕਾਂ ਨੂੰ ਇਹ ਹਿਦਾਇਤ ਹੈ ਕਿ ਜਦੋਂ ਉਹਨਾਂ ਨੂੰ ਛਿੱਕਾਂ ਆਉਣ ਜਾਂ ਅੱਖਾਂ 'ਚੋਂ ਪਾਣੀ ਆਉਣ ਤੇ ਆਪਣੀ ਪ੍ਰਿਸਕ੍ਰਿਪਸ਼ਨ ਦੇ ਹਿਸਾਬ ਨਾਲ ਐਂਟੀ ਐਲਰਜਿਕ ਮੈਡੀਸਿਨ ਯੂਜ਼ ਕਰਨ, ਲੇਕਿਨ ਇਹ ਸਮਝਣ ਕਿ ਇਹ ਇਹਦਾ ਪਰਮਾਨੈਂਟ ਕਿਉਰ ਨਹੀਂ ਹੈ, ਇਹ ਸਿੰਪਟਮ ਨੂੰ ਕੰਟਰੋਲ ਕਰੇਗਾ। ਇਹਦਾ ਪਰਮਾਨੈਂਟ ਕਿਉਰ ਹੈ ਐਕਸਪੋਜ਼ਰ ਤੋਂ ਬਚਣ। ਐਕਸਪੋਜ਼ਰ ਤੋਂ ਬਚਣਗੇ ਤਾਂ ਉਹਨਾਂ ਨੂੰ ਸਿੰਪਟਮਸ ਨਹੀਂ ਆਉਣਗੇ, ਮੈਡੀਸਨ ਲੈਣਗੇ ਉਹ ਸਿੰਪਟਮਸ ਠੀਕ ਹੋ ਜਾਣਗੇ, ਲੇਕਿਨ ਉਹਨਾਂ ਦਾ ਦੁਬਾਰਾ ਐਕਸਪੋਜ਼ਰ ਨਾਲ ਸਿੰਪਟਮਸ ਆਉਣ ਦਾ ਚਾਂਸ ਹਮੇਸ਼ਾ ਰਹੇਗਾ। ਐਲਰਜੀ ਨੂੰ ਕੰਟਰੋਲ ਕੀਤਾ ਜਾ ਸਕਦਾ ਹੈ, ਕਿਉਰ ਕਰਨਾ ਡਿਫਿਕਲਟ ਰਹਿੰਦਾ ਹੈ। ਜਿਹੜੇ ਦੂਜੇ ਕਾਲਰ ਸੀਗੇ ਜਿਨ੍ਹਾਂ ਨੇ ਆਪਣੀ ਨੀਂਦ ਦੀ ਪ੍ਰੋਬਲਮ ਡਿਸਕਸ ਕੀਤੀ, ਉਹਨਾਂ ਨੂੰ ਪੈਰਾਲਿਸਿਸ ਦਾ ਅਟੈਕ ਹੈ। ਪਹਿਲੀ ਗੱਲ, ਇਹ Influenza ਤੋਂ ਅਨਰਿਲੇਟਡ ਹੈ। Influenza ਦਾ ਇਨਫੈਕਸ਼ਨ ਮੋਸਟਲੀ ਰੈਸਪੀਰੇਟਰੀ ਪਾਰਟ ਵਿੱਚ ਰਹੇਗਾ, ਉਹਨਾਂ ਨੂੰ ਸਾਹ ਦੀ ਦਿੱਕਤ, ਛਿੱਕਾਂ, ਖੰਘ, ਇਹ ਜਿਹੇ ਸਿੰਪਟਮਸ ਹੋਣਗੇ। ਇਸ ਪੇਸ਼ੈਂਟ ਨੂੰ ਇਹ ਹਿਦਾਇਤ ਹੈ ਕਿ ਉਹਨਾਂ ਨੂੰ ਜਿਹੜੀ ਨੀਂਦ ਦੀ ਪ੍ਰੋਬਲਮ ਹੈ, ਉਹਦੇ ਵਾਸਤੇ ਇੱਕ ਆਪਣੇ ਨੇੜ ਦੇ ਕਿਸੇ ਸਾਈਕੈਟ੍ਰਿਕ ਡਾਕਟਰ ਨੂੰ ਮਿਲਣ, ਜੋ ਕਿ ਉਹਨਾਂ ਦੀ ਪ੍ਰੋਬਲਮ ਨੂੰ ਚੰਗੀ ਤਰ੍ਹਾਂ ਐਨਾਲਾਈਜ਼ ਕਰ ਸਕਣ, ਉਹਦੀ ਡੈਪਥ ਵਿੱਚ ਪਹੁੰਚਣ ਕਿ ਉਹਨਾਂ ਨੂੰ ਨੀਂਦ ਦੀ ਪ੍ਰੋਬਲਮ ਕਿਸ ਕਾਰਨ ਤੇ ਵਜ੍ਹਾ ਆ ਰਹੀ ਹੈ। ਦੂਜਾ, ਆਪਣੀ ਲਾਈਫ 'ਚ ਥੋੜਾ ਸਟ੍ਰੈਸ ਘਟਾਉਣ, ਥੋੜਾ ਸੋਚਣਾ ਘੱਟ ਕਰਨ ਤੇ ਇੱਕ ਸਾਈਕੈਟ੍ਰਿਸਟ ਜਾਂ ਸਾਈਕੋਲੋਜਿਸਟ ਤੋਂ ਉਹ ਆਪਣਾ ਟਰੀਟਮੈਂਟ ਰੱਖਣ। ਤੇ ਜਿੱਥੇ ਤੱਕ ਪੈਰਾਲਿਸਿਸ ਦੀ ਗੱਲ ਹੈ, ਉਹ ਕਿਸ ਵਜ੍ਹਾ ਨਾਲ ਹੋਇਆ ਹੈ, ਕਿ ਉਹ ਨੀਂਦ ਨਾਲ ਹੋਇਆ ਜਾਂ ਉਹਦਾ ਕੋਈ ਹੋਰ ਕਾਰਨ ਹੈ, ਇਹ ਉਹਨਾਂ ਨੂੰ ਕੋਈ ਵੀ ਆਪਣੇ ਜੋ ਵੀ ਡਾਕਟਰ ਉਹਨਾਂ ਨੂੰ ਐਗਜ਼ਾਮਿਨ ਕਰਨਗੇ, ਪੂਰੀ ਹਿਸਟਰੀ ਲੈਣਗੇ, ਉਹ ਡਿਟੇਲ ਵਿੱਚ ਜਦੋਂ ਉਹ ਸਾਰਾ ਉਹਨਾਂ ਦਾ ਐਨਾਲਿਸਿਸ ਕਰਨਗੇ, ਉਸ ਤੋਂ ਬਾਅਦ ਇਸ ਚੀਜ਼ ਤੇ ਕਮੈਂਟ ਕੀਤਾ ਜਾ ਸਕਦਾ ਹੈ। ਪਰ ਇਹਦਾ ਫਲੂ ਨਾਲ ਜਾਂ Influenza ਦੇ ਵੈਕਸੀਨ ਜਾਂ ਫੀਵਰ ਨਾਲ ਇਹਦਾ ਰਿਲੇਸ਼ਨ ਨਹੀਂ ਹੈ। ਤੇ ਇਸ ਕਾਲਰ ਨੂੰ ਇਹੀ ਹਿਦਾਇਤ ਹੈ ਕਿ ਆਪਣੀਆਂ ਮੈਡੀਸਿਨਸ ਔਰ ਪ੍ਰਿਸਕ੍ਰਿਪਸ਼ਨਸ ਕਿਸੇ ਨੇੜ ਦੇ ਡਾਕਟਰ ਨੂੰ ਦਿਖਾਣ, ਜੋ ਕਿ ਉਹਦਾ ਸਹੀ ਕਾਰਨ ਦੱਸ ਸਕਣ।
ਜੀ, ਸਾਡੇ ਅਗਲੇ ਕਾਲਰ ਵੱਲ ਅਸੀਂ ਵਧਾਂਗੇ, ਉਹਨਾਂ ਦਾ ਸਵਾਲ ਜਾਣ ਲੈਂਦੇ ਹਾਂ। ਤੁਹਾਡਾ ਕੀ ਨਾਮ ਹੈ, ਤੁਸੀਂ ਕਿੱਥੋਂ ਗੱਲ ਕਰ ਰਹੇ ਹੋ?
ਅਸੀਂ ਸੰਗਰੂਰ ਤੋਂ ਬੋਲਦੇ ਮੈਮ।
ਹਾਂਜੀ, ਕੀ ਸਵਾਲ ਹੈ ਤੁਹਾਡਾ?
ਸਾਡੀ ਬੇਟੀ ਨੂੰ ਛਿੱਕਾਂ ਬਹੁਤ ਲੱਗਦੀਆਂ ਨੇ, ਕਿਸੇ ਵੀ ਡਾਕਟਰ ਤੋਂ ਸਹੀ ਨਹੀਂ ਹੋਈਆਂ।
ਠੀਕ ਹੈ, ਅਸੀਂ ਤੁਹਾਡੇ ਸਵਾਲ ਦਾ ਜਵਾਬ ਜ਼ਰੂਰ ਦਵਾਂਗੇ। ਸੋ ਡਾਕਟਰ ਅਕਸ਼ਦੀਪ, ਅਗੇਨ ਜਿਹੜੀ ਹੈ ਤੁਸੀਂ ਜਿਵੇਂ ਪਹਿਲਾਂ ਜ਼ਿਕਰ ਵੀ ਕੀਤਾ ਕਿ ਪੰਜਾਬ ਦੇ ਵਿੱਚ ਛਿੱਕਾ ਲੱਗਣ ਦੀ ਜਿਹੜੀ ਸਮੱਸਿਆ ਬਹੁਤ ਜ਼ਿਆਦਾ ਆਮ ਹੈ, ਲੇਕਿਨ ਇਸ ਨੂੰ ਜੇਕਰ ਅਸੀਂ ਸਮਝੀਏ ਕਿ ਇਹ ਕਿਸੇ ਵੱਖਰੇ ਤੌਰ ਤੇ ਇਨਫੈਕਸ਼ਨ ਜਿਹੜੀ ਹੈ, ਕਿਸੇ ਵੀ ਚੀਜ਼ ਤੋਂ ਇਨਫੈਕਸ਼ਨ ਹੋ ਸਕਦੀ ਹੈ, ਉਸ ਦੇ ਨਾਲ ਡਾਇਗਨੋਸ ਇਸ ਨੂੰ ਕੀਤਾ ਜਾਵੇ ਜਾਂ ਫਿਰ ਇਹ ਜਿਹੜੀ ਮੌਸਮ ਦੇ ਬਦਲਾਅ ਕਾਰਨ ਛਿੱਕਾਂ ਆਉਂਦੀਆਂ ਨੇ?
ਸੋ ਇਹ ਸਿੰਸ ਇਹ ਬੱਚਿਆਂ ਦਾ ਸਵਾਲ ਸੀਗਾ ਐਂਡ ਅਸੀਂ ਬੱਚਿਆਂ ਨਾਲ ਕਾਫੀ ਡੀਲ ਕਰਦੇ ਹਾਂ, ਛਿੱਕਾਂ ਦੀ ਪ੍ਰੋਬਲਮ ਹੈ ਸਪੈਸ਼ਲੀ, ਤੇ ਇਹ ਥੋੜੀਆਂ ਜਨਰਲ ਹਿਦਾਇਤਾਂ ਇਹ ਸਾਰੀ ਪਬਲਿਕ ਨੂੰ ਹੈ, ਜਿਹੜੇ ਬੱਚਿਆਂ ਨੂੰ ਐਲਰਜੀ ਜਾਂ ਛਿੱਕਾਂ ਦੀ ਪ੍ਰੋਬਲਮ ਜ਼ਿਆਦਾ ਰਹਿੰਦੀ ਹੈ, ਉਹ ਆਪਣੇ ਘਰਾਂ ਦੇ ਵਿੱਚ ਕੁਝ ਚੀਜ਼ਾਂ ਫੋਲੋ ਕਰ ਸਕਦੇ ਨੇ। ਪਹਿਲੀ ਗੱਲ, ਇੱਕ ਆਪਣੇ ਘਰਾਂ ਦੇ ਵਿੱਚ ਬਹੁਤ ਹੈਵੀ ਟੈਪੈਸਟਰੀ, ਜਿਹਨੂੰ ਕਿ ਆਪਣਾ ਸੋਫੇ, ਪਰਦੇ ਤੇ ਬੈੱਡ ਸ਼ੀਟਸ ਔਰ ਲਿਨਨ ਹੈ, ਉਹ ਬਹੁਤ ਹੈਵੀ ਮਟੀਰੀਅਲ ਨਾ ਯੂਜ਼ ਕਰਨ ਜਿਹਦੇ ਵਿੱਚ ਡਸਟ ਟਰੈਪ ਹੁੰਦੀ ਹੈ। ਇਹਨਾਂ ਮਟੀਰੀਅਲਸ ਵਿੱਚ ਡਸਟ ਔਰ ਮਾਈਟ ਬਹੁਤ ਟਰੈਪ ਹੁੰਦੇ ਨੇ ਤੇ ਜਦੋਂ ਵੀ ਅਸੀਂ ਡਸਟਿੰਗ ਕਰਦੇ ਹਾਂ, ਝਾੜੂ ਲਾਉਂਦੇ ਹਾਂ, ਬੈੱਡ ਸ਼ੀਟਸ ਬਦਲਦੇ ਹਾਂ, ਇਹ ਡਸਟ ਔਰ ਮਾਈਟਸ ਜੋ ਹਵਾ ਵਿੱਚ ਰਿਲੀਜ਼ ਹੁੰਦੇ ਨੇ, ਇਹ ਚੀਜ਼ਾਂ ਵੀ ਬਹੁਤ ਜ਼ਿਆਦਾ ਛਿੱਕਾਂ ਦਾ ਇੰਸੀਡੈਂਸ ਵਧਾਉਂਦੀਆਂ ਨੇ। ਆਪਣੇ ਘਰਾਂ ਵਿੱਚ ਪੈਟਸ, ਜਿਹੜਾ ਪੈਟਸ ਦਾ ਐਨੀਮਲ ਡੈਂਡਰ ਹੁੰਦਾ ਹੈ, ਜਿਹੜੇ ਉਹਨਾਂ ਦੇ ਵਾਲ ਹੁੰਦੇ ਨੇ, ਉਹ ਵੀ ਬਹੁਤ ਬੱਚਿਆਂ ਦੇ ਵਿੱਚ ਬਿਮਾਰੀਆਂ ਔਰ ਐਲਰਜੀ ਕਰ ਸਕਦੇ ਨੇ। ਤੇ ਜੇ ਤੁਹਾਡੇ ਘਰੇ ਕੋਈ ਇਹੋ ਜਿਹਾ ਪੈਟ ਤੁਸੀਂ ਨਵਾਂ ਲਿਆਂਦਾ ਹੈ ਜਿਹਦੇ ਬਾਅਦ ਬੱਚਿਆਂ ਨੂੰ ਛਿੱਕਾਂ ਵੱਧ ਗਈਆਂ ਨੇ, ਉਸ ਚੀਜ਼ ਦਾ ਵੀ ਤੁਸੀਂ ਧਿਆਨ ਕਰੋ। ਤੇ ਜਦੋਂ ਵੀ ਕਮਰੇ 'ਚ ਝਾੜੂ ਲੱਗ ਰਿਹਾ ਹੋਵੇ ਤਾਂ ਬੱਚੇ ਨੂੰ ਬਾਹਰ ਕੱਢ ਦਿਓ। ਹਮੇਸ਼ਾ ਕਮਰੇ ਦੀ ਸਫਾਈ ਵੈਟ ਮੋਪਿੰਗ ਜਾਂ ਪੋਚੇ ਨਾਲ ਕਰਨ ਇੰਸਟੈਡ ਆਫ ਡਸਟਿੰਗ, ਜਿਹਦੇ ਵਿੱਚ ਸਾਰਾ ਏਅਰ ਵਿੱਚ ਪੋਲਨ ਔਰ ਡਸਟ ਔਰ ਮਾਈਟ ਰਿਲੀਜ਼ ਹੁੰਦਾ, ਜਿਹਦੇ ਨਾਲ ਬੱਚਿਆਂ ਨੂੰ ਕਾਫੀ ਖੰਘ ਰਹਿੰਦੀ ਹੈ। ਸੋ ਇਹ ਛੋਟੀਆਂ-ਛੋਟੀਆਂ ਚੀਜ਼ਾਂ ਜੇ ਘਰੇ ਫੋਲੋ ਕਰਨ ਤਾਂ ਬੱਚਿਆਂ ਨੂੰ ਛਿੱਕਾਂ ਦੀ ਪ੍ਰੋਬਲਮ ਕੰਟਰੋਲ 'ਚ ਆ ਸਕਦੀ ਹੈ। ਅਗੇਨ, ਜਿਹੜੇ ਬੱਚੇ ਐਲਰਜਿਕ ਰਹਿੰਦੇ ਨੇ, ਐਸਥਮੈਟਿਕ ਰਹਿੰਦੇ ਨੇ, ਉਹਨਾਂ ਨੂੰ ਇਹ ਹਿਦਾਇਤ ਹੈ ਆਪਣੀ ਇਨਫਲੂਐਂਜ਼ਾ ਦੀ ਵੈਕਸੀਨ ਟਾਈਮ ਨਾਲ ਲੈਣ। ਇਨਫਲੂਐਂਜ਼ਾ ਦੀ ਵੈਕਸੀਨ ਬੱਚਿਆਂ ਵਿੱਚ 6 ਮਹੀਨੇ ਤੋਂ ਸਟਾਰਟ ਹੁੰਦੀ ਹੈ। ਪਹਿਲਾ ਸ਼ਾਟ 6 ਮਹੀਨੇ ਤੇ ਲੱਗਦਾ ਹੈ, ਦੂਜਾ 7 ਮਹੀਨੇ ਤੇ ਲੱਗਦਾ ਹੈ। ਉਸ ਤੋਂ ਬਾਅਦ ਇਹ ਐਨੂਅਲੀ ਲੱਗਦੀ ਹੈ ਇਹ ਵੈਕਸੀਨੇਸ਼ਨ 5 ਸਾਲ ਦੀ ਉਮਰ ਤੱਕ। ਇਹ ਸਾਰੇ ਬੱਚਿਆਂ ਨੂੰ ਜਿਨ੍ਹਾਂ ਨੂੰ ਐਲਰਜੀ ਹੈ, ਛਿੱਕਾਂ ਆਉਂਦੀਆਂ ਨੇ, ਸਾਹ ਦੀ ਪ੍ਰੋਬਲਮ ਰਹਿੰਦੀ ਹੈ, ਇਹ ਸਾਰੇ ਬੱਚਿਆਂ ਨੂੰ ਸਾਨੂੰ ਇਨਫਲੂਐਂਜ਼ਾ ਦੀ ਵੈਕਸੀਨ ਦੇਣੀ ਚਾਹੀਦੀ ਹੈ।
ਜੀ ਬਿਲਕੁਲ। ਡਾਕਟਰ ਅਕਸ਼ਦੀਪ, ਸਮਾਂ ਇੰਨੀ ਇਜਾਜ਼ਤ ਨਹੀਂ ਦੇ ਰਿਹਾ, ਲੇਕਿਨ ਸਾਡੇ ਨਾਲ ਦੋ ਹੋਰ ਕਾਲਰ ਜਿਹੜੇ ਆ ਜੁੜੇ ਹੋਏ ਨੇ, ਉਹਨਾਂ ਦੇ ਸਵਾਲਾਂ ਦੇ ਜਵਾਬ ਅਸੀਂ ਜ਼ਰੂਰ ਦਵਾਂਗੇ। ਤੁਹਾਡਾ ਕੀ ਨਾਮ ਹੈ, ਤੁਸੀਂ ਕਿੱਥੋਂ ਗੱਲ ਕਰ ਰਹੇ ਹੋ?
ਲੁਧਿਆਣਾ, ਪੁਰਸ਼ੋਤਮ ਦਾਸ ਸ਼ਰਮਾ।
ਹਾਂਜੀ, ਕੀ ਸਵਾਲ ਹੈ ਤੁਹਾਡਾ?
ਮੈਨੂੰ ਇਹੀ ਹੈ ਕਿ ਮੈਂ ਪ੍ਰੋਗਰਾਮ ਦੇਖਦਾ ਸੀਗਾ ਤੁਹਾਡਾ। ਹੈਲੋ।
ਹਾਂਜੀ, ਤੁਸੀਂ ਆਪਣਾ
ਬੇਟਾ, ਮੈਂ ਤੁਹਾਡਾ ਪ੍ਰੋਗਰਾਮ ਦੇਖ ਰਿਹਾ ਸੀਗਾ ਤੇ ਮੈਂ ਕੁਝ ਦਿਨਾਂ ਤੋਂ ਹੋਮੋਪੈਥੀ ਦਵਾਈ ਲੈ ਰਿਹਾ। ਮੈਨੂੰ ਰਾਤ ਬਲਗਮ ਬੜੀ ਆਈ ਹੈ। ਇਹ ਨਹੀਂ ਪਤਾ ਹੋਮੋਪੈਥੀ ਦਵਾਈ ਕਰਕੇ ਆ ਰਹੀ ਹੈ ਜਾਂ ਕੋਈ ਇਨਫਲੂਐਂਜ਼ਾ ਵਗੈਰਾ ਇਹ ਹੋ ਗਿਆ।
ਠੀਕ ਹੈ, ਅਸੀਂ ਤੁਹਾਡੇ ਸਵਾਲ ਦਾ ਜਵਾਬ ਜ਼ਰੂਰ ਦਵਾਂਗੇ, ਤੁਸੀਂ ਬਣੇ ਰਹੋ ਸਾਡੇ ਨਾਲ। ਅਗਲੇ ਕਾਲਰ ਦਾ ਵੀ ਅਸੀਂ ਸਵਾਲ ਜਾਣਦੇ ਹਾਂ। ਤੁਹਾਡਾ ਕੀ ਨਾਮ ਹੈ, ਤੁਸੀਂ ਕਿੱਥੋਂ ਗੱਲ ਕਰ ਰਹੇ ਹੋ? ਸੋ ਡਾਕਟਰ ਅਕਸ਼ਦੀਪ, ਸਾਡੇ ਕਾਲਰ ਦੇ ਵੱਲੋਂ ਜੋ ਸਵਾਲ ਪੁੱਛਿਆ ਗਿਆ ਕਿ ਉਹਨਾਂ ਨੂੰ ਹਾਲਾਂਕਿ ਹਾਲ ਹੀ ਦੇ ਵਿੱਚ ਉਹਨਾਂ ਨੂੰ ਜਿਹੜੀ ਬਲਗਮ ਬਣਨ ਦੀ ਸਮੱਸਿਆ ਕਾਫੀ ਜ਼ਿਆਦਾ ਪਰੇਸ਼ਾਨ ਕਰ ਰਹੀ ਹੈ, ਕੀ ਇਸ ਦੇ ਕਾਰਨ ਹੋ ਸਕਦੇ ਨੇ?
ਕਾਲਰ ਨੂੰ ਬਲਗਮ ਦੀ ਸ਼ਿਕਾਇਤ ਜਿਹੜੀ ਹੈਗੀ ਹੈ ਉਹ ਕਾਫੀ ਕਾਰਨ ਨਾ ਕਰਕੇ ਹੋ ਸਕਦੀ ਹੈ। ਇਹ ਕੋਈ ਜੇ ਉਹਨਾਂ ਨੂੰ ਆਪਣੀ ਬਲਗਮ ਦੇ ਨਾਲ ਕੋਈ ਬੁਖਾਰ ਜਾਂ ਖੰਘ ਜਾਂ ਗਲੇ ਵਿੱਚ ਦਰਦ ਹੋ ਰਿਹਾ ਹੈ ਤਾਂ ਇਹ ਕੋਈ ਇਨਫੈਕਸ਼ਨ ਹੋ ਸਕਦੀ ਹੈ ਜਿਹਦੇ ਕਰਕੇ ਉਹਨਾਂ ਨੂੰ ਬਲਗਮ ਬਣ ਰਹੀ ਹੈ। ਜੇ ਉਹਨਾਂ ਨੂੰ ਇਹ ਜਿਹਾ ਬੁਖਾਰ ਜਾਂ ਖੰਘ ਨਹੀਂ ਹੈ ਤੇ ਉਹਨਾਂ ਨੂੰ ਬਲਗਮ ਦੇ ਨਾਲ ਨਾਲ ਛਿੱਕਾਂ ਵੀ ਆ ਰਹੀਆਂ ਨੇ ਤਾਂ ਇਹ ਐਲਰਜੀ ਵੀ ਹੋ ਸਕਦੀ ਹੈ। ਇਹਨਾਂ ਨੂੰ ਹਿਦਾਇਤ ਹੈ ਕਿ ਆਪਣੇ ਨੇੜੇ ਕਿਸੇ ਵੀ ਡਾਕਟਰ ਨੂੰ ਦਿਖਾ ਕੇ ਆਪਣੀ ਚੈਸਟ ਨੂੰ ਐਗਜ਼ਾਮਿਨ ਕਰਵਾਉਣ। ਜੇ ਉਹ ਬਲਗਮ ਛਾਤੀ ਵਿੱਚ ਹੈਗੀ ਹੈ ਤੇ ਨਾਲ ਉਹਨਾਂ ਨੂੰ ਕੋਈ ਇਨਫੈਕਸ਼ਨ ਜਿਵੇਂ ਹੈਗੀ ਹੈ ਤਾਂ ਉਹਨਾਂ ਨੂੰ ਐਡਿਕੁਏਟ ਐਂਟੀਬਾਇਓਟਿਕ ਜਾਂ ਕੋਈ ਐਂਟੀਵਾਇਰਲ ਜੋ ਮੈਡੀਕੇਸ਼ਨ ਉਹਨਾਂ ਦੇ ਹਿਸਟਰੀ ਦੇ ਹਿਸਾਬ ਨਾਲ ਬਣਦੀ ਹੈ ਉਹ ਉਹਨਾਂ ਨੂੰ ਲੈਣੀ ਚਾਹੀਦੀ ਹੈ।
ਠੀਕ ਹੈ, ਬਹੁਤ ਸ਼ੁਕਰੀਆ ਡਾਕਟਰ ਅਕਸ਼ਦੀਪ, ਤੁਸੀਂ ਜਿਹੜੇ ਸਾਡੇ ਦਰਸ਼ਕਾਂ ਨੂੰ ਬਹੁਤ ਸਹੀ ਜਾਣਕਾਰੀ ਦਿੱਤੀ ਹੈ। ਉਹਨਾਂ ਦੀ ਸਿਹਤ ਸੰਬੰਧੀ ਅਸੀਂ ਇਹ ਪ੍ਰੋਗਰਾਮ ਜਿਹੜਾ ਲੈ ਕੇ ਆਉਂਦੇ ਹਾਂ ਤੇ ਤੁਹਾਡੇ ਰਾਹੀਂ ਬਹੁਤ ਸਹੀ ਕਿ ਦਰਸ਼ਕ ਆਪਣਾ ਬਚਾਅ ਜ਼ਰੂਰ ਕਰ ਸਕਦੇ ਨੇ, ਲੋਕ ਇਨਫਲੂਐਂਜ਼ਾ ਤੋਂ ਜ਼ਰੂਰ ਬਚ ਸਕਦੇ ਨੇ। ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ, ਬਹੁਤ ਧੰਨਵਾਦ ਤੁਹਾਡਾ। ਤੇ ਅਸੀਂ ਵੀ ਉਮੀਦ ਕਰਦੇ ਹਾਂ ਅੱਜ ਜਿੰਨੇ ਸਾਡੇ ਦਰਸ਼ਕ ਇਸ ਪ੍ਰੋਗਰਾਮ ਨੂੰ ਸੁਣ ਰਹੇ ਸੀ, ਇਨਫਲੂਐਂਜ਼ਾ ਤੋਂ ਪ੍ਰਭਾਵਿਤ ਜਿੰਨੇ ਵੀ ਲੋਕ ਨੇ, ਕਿਉਂਕਿ ਮੌਸਮ ਬਦਲ ਰਿਹਾ ਹੈ, ਠੰਡਕ ਦਾ ਅਹਿਸਾਸ ਹੋ ਰਿਹਾ, ਤਾਂ ਇਨਫਲੂਐਂਜ਼ਾ ਦੇ ਮਾਮਲੇ ਵਧਣੇ ਵੀ ਸ਼ੁਰੂ ਹੋ ਗਏ ਨੇ। ਲੇਕਿਨ ਤੁਸੀਂ ਇਸ ਤੋਂ ਬਚਣਾ ਕਿਵੇਂ ਹੈ, ਉਹ ਡਾਕਟਰ ਦੇ ਵੱਲੋਂ ਤੁਹਾਨੂੰ ਸਾਰੀ ਜਾਣਕਾਰੀ ਦਿੱਤੀ ਗਈ ਹੈ। ਜੇਕਰ ਫਲੂ ਦੇ ਲੱਛਣ ਦਿਖਾਈ ਦਿੰਦੇ ਆ ਤਾਂ ਘਰੇਲੂ ਇਲਾਜ ਨਾ ਕਰੋ, ਕਿਉਂਕਿ ਅੱਗੇ ਜਾ ਕੇ ਨਿਮੋਨੀਆ ਦਾ ਖਤਰਾ ਬਣੇਗਾ। ਇਸ ਤੋਂ ਪਹਿਲਾਂ ਹੀ ਤੁਸੀਂ ਬਿਹਤਰ ਇਲਾਜ ਵੱਲ ਜ਼ਰੂਰ ਜਾਓ, ਆਪਣੇ ਨਜ਼ਦੀਕੀ ਡਾਕਟਰ ਦੇ ਨਾਲ ਸੰਪਰਕ ਕਰੋ ਤੇ ਦੱਸੇ ਗਏ ਇਹਤਿਆਤ ਜ਼ਰੂਰ ਵਰਤੋ। ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ, ਤੇ ਤੁਸੀਂ ਰੋਜ਼ਾਨਾ ਵੇਖੋ ਸੰਜੀਵਨੀ ਪ੍ਰੋਗਰਾਮ ਤੇ ਲਗਾਤਾਰ ਜੁੜੇ ਰਹੋ Daily Post Punjab Haryana Himachal ਦੇ ਨਾਲ।